ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਘੜਕੇ ਪਿੰਡ ਆਪਣੀ ਵਿਜ਼ਿਟ ਆ, ਵੀਰ ਪ੍ਰਦੀਪ ਸਿੰਘ ਦੇ ਫਾਰਮ ਤੇ ਆਏ ਆ। ਤਿੰਨ ਵਹਿੜਾਂ ਵਿਕਾਊ ਆ। ਪਹਿਲੇ ਨੰਬਰ ਤੇ ਇੱਕ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ, ਬਿਲਕੁਲ ਅੱਜ ਹੀ ਸੂਈ ਹੈ, ਸੱਜਰ ਤਾਜੀ, ਬੱਚਾ ਮਗਰ ਮੇਲ ਕਾਫ ਆ। ਪ੍ਰਦੀਪ, ਕੀ ਹਾਲ ਆ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਵੀਰੇ, ਬੜੇ ਵਧੀਆ। ਪ੍ਰਦੀਪ, ਇਹ ਵਹਿੜ ਦੀ ਪ੍ਰੋਪਰ ਡਿਟੇਲ ਭਰਾ ਕਰਦੇ ਸਾਂਝੀ।
ਤੇ ਸੰਧੂ ਸਾਹਿਬ, ਘੰਟਾ ਡੇਢ ਘੰਟਾ ਹੋਇਆ ਸੂਈ ਨੂੰ ਅਜੇ।
ਠੀਕ ਹੈ ਵੀਰੇ।
ਅਜੇ ਜੇਰ ਪਾਉਣੀ ਬਾਕੀ ਆ ਮਹਾਰਾਜ।
ਠੀਕ ਹੈ ਜੀ।
ਤੇ ਵੱਛੇ ਨੂੰ ਜਨਮ ਦਿੱਤਾ ਇਹਨੇ।
ਮਗਰ ਮੇਲ ਕਾਫ ਆ ਗਿਆ।
ਆ ਦੂਜਾ ਸੂਆ ਸੂਈ ਪਿਓਰ।
ਠੀਕ ਆ।
ਪਹਿਲੇ ਸੂਏ ਕੱਢਿਆ 17 18 ਕਿਲੋ ਦੁੱਧ ਵੱਛੀ ਨੇ।
ਪਲੂਣ ਨੇ, ਹਨਾ?
ਹਾਂਜੀ।
ਲਓ ਵੀ, ਪਹਿਲੇ ਸੂਏ ਦੋਸਤੋ ਕੋਈ 17 18 ਲੀਟਰ ਦੀ ਮਿਲਕਿੰਗ ਕਰਵਾਈ ਆ। ਇਹ ਫੇਸ ਕੁਆਲਿਟੀ ਹੈ, ਠੀਕ ਆ ਜੀ। ਤੇ ਬਿਲਕੁਲ ਰੇਟ ਵੀ ਵਾਜਬ ਜਾਇਜ਼ ਹੀ ਹੈ, ਠੀਕ ਹੈ ਜੀ। ਜੇਰ ਪੈਣੀ ਅਜੇ ਬਾਕੀ ਆ, ਉਹਦੀ ਡਿਟੇਲ ਕੁਝ ਕੁ ਸਮਾਂ ਬਾਅਦ ਤੁਸੀਂ ਲੈ ਸਕਦੇ ਜੇ, ਠੀਕ ਹੈ ਜੀ। ਇੱਕ ਵੀਡੀਓ ਕਲਿੱਪ ਬਣਾ ਕੇ ਰੱਖ ਲਿਆ ਜਾਊਗਾ, ਉਹ ਤੁਹਾਨੂੰ ਦਿਖਾ ਦਿੱਤਾ ਜਾਊਗਾ, ਜਿਹੜਾ ਭਰਾ ਕੋਈ ਸਾਈ ਬਿਆਨਾ ਕਰਕੇ ਸੌਦਾ ਕਰੂਗਾ। ਸੋ ਦੂਜਾ ਸੂਆ ਸੂਈ ਆ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਆਪਾਂ ਲਾਗੇ ਤੋਂ ਵਿਖਾਉਣੇ। ਪ੍ਰਦੀਪ, ਘੁਮਾਇਓ ਮਾੜਾ ਪਰਲੇ ਪਾਸੇ ਨੂੰ ਵੀਰੇ। ਆਹ ਦੇਖੋ, ਆਹ ਦੇਖੋ ਜੀ। ਸੋ ਲੇਵਾ ਲੂਵਾ ਬਹੁਤ ਸੋਹਣਾ ਕਰਮ ਵਾਲੀ ਦਾ, ਮੁੱਠੀ ਮੁੱਠੀ ਥਣ ਆ। ਬਾਕੀ ਚੋ ਚਾ ਕੇ ਕੀਤੀ ਤਸੱਲੀ?
ਮਾਣਾ ਸੰਧੂ ਸਾਹਿਬ, ਮੋਗੇ ਵਰਗੀ ਚੋਣ ਆ ਤੇ। ਆ ਗੰਨੇ ਵਰਗੀ ਧਾਰ ਮੋਟੀ ਤੇ।
ਠੀਕ ਹੈ ਵੀਰੇ। ਲਓ ਵੀ, ਗੰਨੇ ਵਰਗੀ ਧਾਰ ਆ, ਬਿਲਕੁਲ ਮੋਟੀ ਤੇ ਪੋਲੀ ਰੂੰ ਵਰਗੀ ਆ। ਤੇ ਮੁੱਲ ਪ੍ਰਦੀਪ ਕੀ ਕਰਤਾ ਸੀ?
62,000 ਦੀ ਸੰਧੂ ਸਾਹਿਬ। ਇਹ ਨਹੀਂ, ਇਹ ਆਪਾਂ ਕੀਤੀ 65 ਦੀ।
62,000 ਦੀ? ਹਾਂ ਨਾ ਜਿਹੜੀ 65,000 ਦੀ ਆ।
65,000 ਦੀ ਸੰਧੂ ਸਾਹਿਬ।
ਲਓ ਵੀ, 65,000 ਦੀ ਦੋਸਤੋ ਯੈਸ ਨੋ ਆ, ਠੀਕ ਆ ਜੀ।
ਹਾਂ,
65,000 ਦੀ ਯੈਸ ਨੋ ਆ, 100 ਕਿਲੋਮੀਟਰ ਦੇ ਵਿੱਚ ਪਹੁੰਚ।
ਪਹੁੰਚਾ ਕਰ ਦਾਂਗੇ ਸੰਧੂ ਸਾਹਿਬ।
ਲਓ ਜੀ, ਪਹੁੰਚਾਂ 100 ਕਿਲੋਮੀਟਰ ਦੇ ਵਿੱਚ ਹੋਣਗੀਆਂ। ਬਾਕੀ ਮੂੰਹ ਮੱਥੇ ਦੀ ਚੰਗੀ ਆ, ਮਗਰ ਇਹਦੇ ਵੱਛਾ ਮੇਲ ਕਾਫ। ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।